ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਇੱਕ ਵਾਰ ਫਿਰ ਤੋਂ ਦਿੱਲੀ ਦਾ ਪੋਲਿਊਸ਼ਨ ਵੱਧਦਾ ਜਾ ਰਿਹਾ ਔਰ ਦਿੱਲੀ ਦੇ ਪੋਲਿਊਸ਼ਨ ਲਈ ਇੱਕ ਵਾਰ ਫਿਰ ਤੋਂ punjab ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਹਾਲਾਂਕਿ punjab ਸਰਕਾਰ ਨੇ ਦਾਅਵਾ ਕੀਤਾ ਕਿ ਇਸ ਵਾਰ ਸਾਡੇ ਉਪਰਾਲਿਆਂ ਕਰਕੇ ਔਰ ਕਿਸਾਨਾਂ ਦੀ ਸੋਚ ਸਮਝ ਦੇ ਚਲਦੇ punjab ਦੇ ਵਿੱਚ ਪਰਾਲੀ ਬਹੁਤ ਘੱਟ ਸਾੜੀ ਗਈ ਹੈ ਔਰ ਦਿੱਲੀ ਦਾ ਜਿਹੜਾ ਪੋਲਿਊਸ਼ਨ ਹੈ ਉਸ ਲਈ ਦਿੱਲੀ ਖੁਦ ਜ਼ਿੰਮੇਵਾਰ ਹੈ। ਲੇਕਿਨ ਸਿਆਸੀ ਮਸਲਾ ਬਣ ਗਿਆ, ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਹੋ ਰਹੀ ਹੈ। MLA Randhawa ਸਾਹਿਬ ਸਾਡੇ ਨਾਲ ਨੇ, ਡੇਰਾਬੱਸੀ ਦੇ MLA ਨੇ। punjab ਦਾ ਬਾਰਡਰ ਪੈਂਦਾ ਹੈ ਡੇਰਾਬੱਸੀ, punjab ਔਰ ਹਰਿਆਣਾ ਦਾ ਬਿਲਕੁਲ ਸਰਹੱਦੀ ਸ਼ਹਿਰ ਡੇਰਾਬੱਸੀ। ਇੱਥੋਂ ਦੀ ਜੇਕਰ ਗੱਲ ਕਰੀਏ ਕਿੰਨੇ ਕੇਸਿਸ ਇੱਥੋਂ ਆਏ, ਕਿਉਂਕਿ ਅਗਰ ਪੋਲਿਊਸ਼ਨ ਹੁੰਦਾ ਤੇ ਸ਼ੁਰੂਆਤ ਫਿਰ ਇੱਥੋਂ ਹੀ ਹੋ ਜਾਣੀ ਚਾਹੀਦੀ ਹੈ। MLA ਸਾਹਿਬ, ਉਰੋਂ ਹੀ ਕਹਿੰਦੇ ਸ਼ੁਰੂਆਤ ਹੋ ਜਾਣੀ ਚਾਹੀਦੀ ਹੈ ਜੇ ਪੋਲਿਊਸ਼ਨ punjab ਤੋਂ ਦਿੱਲੀ ਵੱਲ ਨੂੰ ਜਾ ਰਿਹਾ, ਹਰਿਆਣਾ ਨੂੰ ਵੀ ਘੇਰੇਗਾ, ਤੁਹਾਡੇ ਆਪਣੇ ਸ਼ਹਿਰ ਨੂੰ ਵੀ ਘੇਰੇਗਾ ਔਰ ਉਸ ਤੋਂ ਬਾਅਦ ਫਿਰ ਦਿੱਲੀ ਤੱਕ ਜਾਏਗਾ। ਹਾਲਾਤ ਕੀ ਨੇ ਤੁਹਾਡੇ ਆਪਣੇ ਸ਼ਹਿਰ ਦੇ? ਕਿਆ ਵਾਕਿਆ ਹੀ punjab ਦੇ ਕਿਸਾਨ ਜ਼ਿੰਮੇਵਾਰ ਹੈਗੇ ਨੇ ਦਿੱਲੀ ਦੇ ਪੋਲਿਊਸ਼ਨ ਲਈ?
ਮੈਂ ਧੰਨਵਾਦ ਕਰਦਾ ਤੁਹਾਡੇ DainikSavera channel ਦਾ ਕਿ ਤੁਸੀਂ punjab ਦੀ ਆਵਾਜ਼ ਨੂੰ ਬੁਲੰਦ ਕਰਨ ਲਈ punjab ਦੇ ਕੋਨੇ-ਕੋਨੇ ਜਾਂਦੇ ਹੋ, ਔਰ ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੋਰਾਂ ਦਾ, ਜਿਨ੍ਹਾਂ ਦੀ ਚੰਗੀ ਨਿੱਗਰ ਸੋਚ ਕਰਕੇ punjab ਦੇ ਅੰਦਰ ਬਿਲਕੁਲ ਪੋਲਿਊਸ਼ਨ ਨਹੀਂ ਹੈਗਾ ਇਸ ਵਾਰ। ਔਰ ਅੱਜ ਜਿਹੜੀ ਇਹ ਦਿੱਲੀ ਵਾਲੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ, ਯਾਰ ਪੋਲਿਊਸ਼ਨ ਤਾਂ ਇਹ ਖੁਦ ਪੈਦਾ ਕਰਦੇ ਨੇ, ਏਅਰ ਪੋਲਿਊਸ਼ਨ ਇਹ ਕਰਦੇ ਨੇ, ਪਬਲਿਕ 'ਚ ਪੋਲਿਊਸ਼ਨ ਇਹ ਪੈਦਾ ਕਰਦੇ ਨੇ। ਆਹ ਜਿਹੜਾ ਪੋਲਿਊਸ਼ਨ ਹੈ, ਆਹ ਤੁਸੀਂ ਮੇਰੇ ਬਾਕਰਪੁਰ ਪਿੰਡ ਖੜ੍ਹੇ ਹੋ ਯਾਰ, ਇੱਧਰ ਆਪਣਾ ਕੈਮਰਾ ਮਾਰ ਕੇ ਦੇਖ ਲਿਓ, ਅੱਜ ਦੇਖੋ ਨੀਲਾ ਅਸਮਾਨ ਨਜ਼ਰ ਆਉਂਦਾ। ਜਿਹੜੇ ਵਾਤਾਵਰਨ ਪ੍ਰੇਮੀ ਅਸੀਂ ਲੋਕ ਹਾਂ, ਮੈਂ ਤਾਂ ਖੁਦ ਇੱਕ ਕਿਸਾਨ ਅੱਜ ਤੁਹਾਡੇ ਸਾਹਮਣੇ, ਮੈਂ ਸਗੋਂ ਅੱਜ ਫੁਰਸਤ ਦੇ 2 ਘੰਟੇ ਟਾਈਮ ਕੱਢ ਕੇ ਮੈਂ ਆਪਣੇ ਬੂਟੇ ਪਟਵਾ ਕੇ ਇਸੇ ਕਰਕੇ ਲਵਾਉਣ ਲੱਗਿਆ ਵੀ ਮੈਂ ਪੱਟ ਕੇ ਪਾਸੇ ਨਹੀਂ ਸੁੱਟਣੇ, ਇਹਨੂੰ ਸਾੜਨਾ ਨਹੀਂ, ਇਹਨੂੰ ਹੋਰ ਕਿਤੇ ਅੱਛੀ ਜਗ੍ਹਾ ਲਾਵਾਂਗੇ। ਇਹ ਜਿਹੜੇ BJP ਸਰਕਾਰ ਦੇ ਚਹੇਤੇ ਨੇ ਕੁਛ, ਜਿਹੜੇ ਆਪਣੇ ਮਿਨਿਸਟਰੀਆਂ ਦੇ ਲਾਲਚ ਕਰਕੇ ਕਿਸੇ ਗੱਲ ਕਰਕੇ punjab ਦੇ ਵਾਤਾਵਰਨ ਨੂੰ ਲੋਕਾਂ ਦੇ ਅੰਦਰ ਜਿਹੜੀ ਬੌਖਲਾਹਟ ਪੈਦਾ ਕਰਦੇ ਨੇ, ਭਾਰਤ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਯਾਰ ਰੱਬ ਦੇ ਵਾਸਤੇ ਕਿਉਂ punjab ਨੂੰ ਬਦਨਾਮ ਕਰਦੇ ਹੋ। ਪਹਿਲਾਂ ਤਾਂ ਤੁਸੀਂ ਤੁਹਾਡੇ ਦਿੱਲੀ ਦੇ ਇਲੈਕਸ਼ਨ ਬਾਰੇ ਮੈਂ ਆਪ ਉੱਥੇ ਰਿਹਾ, ਤੁਹਾਡੇ ਉੱਥੇ ਵਾਤਾਵਰਨ ਜਿਹੜਾ ਤੁਸੀਂ ਖਰਾਬ ਕੀਤਾ ਸੀ ਦਿੱਲੀ ਦਾ ਇਲੈਕਸ਼ਨ ਦੇ ਦੌਰਾਨ, ਉਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਔਰ ਜਿਹੜੇ ਇਹ ਸਾਥੀ ਉੱਥੇ ਖੜ੍ਹ ਕੇ ਡਰਾਮੇ ਕਰਕੇ ਬੋਲਦੇ ਨੇ, ਇਹ punjab ਹਿਤੈਸ਼ੀ ਨਹੀਂ, punjab ਵਿਰੋਧੀ ਨੇ। ਔਰ ਇਹਦੇ ਨਾਲ ਛੋਟੇ ਵੀ ਤੁਸੀਂ ਮੇਰਾ ਸਾਰਾ ਹਲਕਾ ਕਵਰ ਕਰ ਲਓ। ਅੱਜ punjab ਸਭ ਤੋਂ ਵੱਡਾ ਹਲਕਾ ਡੇਰਾਬੱਸੀ ਹੈ, ਸਭ ਤੋਂ ਪਹਿਲਾਂ punjab ਦਾ ਝੋਨਾ ਇੱਥੇ ਕੱਟਿਆ ਜਾਂਦਾ, ਸਭ ਤੋਂ ਪਹਿਲਾਂ punjab ਦਾ ਆਲੂ ਇੱਥੇ ਲੱਗਦਾ, ਸਭ ਤੋਂ ਪਹਿਲਾਂ punjab ਦੀ ਕਣਕ ਇੱਥੇ ਲੱਗਦੀ। ਅੱਜ ਮੇਰੇ ਹਲਕੇ ਦੇ ਅੰਦਰ 25% ਕਣਕ ਦੀ ਬਿਜਾਈ ਹੋ ਚੁੱਕੀ ਹੈ। ਜੇ ਪੋਲਿਊਸ਼ਨ ਹੁੰਦਾ ਤਾਂ ਅੱਜ ਤੱਕ ਏਅਰ ਪੋਲਿਊਸ਼ਨ ਹੁੰਦਾ, ਉੱਪਰ ਅਸਮਾਨ 'ਚ ਕਿੰਨਾ ਪੋਲਿਊਸ਼ਨ ਸੀ ਯਾਰ। ਬਿਨਾਂ ਵਜ੍ਹਾ ਡਰਾਮੇ ਕਰਦੇ ਨੇ। ਹਰਿਆਣਾ punjab ਭਰਾ ਭਰਾ ਹੈਗੇ ਨੇ, ਆਈ ਵਾਰ ਰਾਜਨੀਤੀ ਕਰਕੇ ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕਰਦੇ ਆ। ਔਰ punjab ਦਾ ਕਿਸਾਨ ਬਿਲਕੁਲ ਜਿਹੜਾ ਵਾਤਾਵਰਨ ਕਲੀਅਰ ਰੱਖਣਾ ਚਾਹੁੰਦਾ, ਕਿਉਂਕਿ ਅਸੀਂ ਕਰੋਨਾ ਦਾ ਦੌਰ ਦੇਖਿਆ ਹੰਢਾਇਆ। ਉਸ ਮਾੜੇ ਦੌਰ ਤੋਂ ਬਾਅਦ ਆ ਤੁਸੀਂ ਦੇਖਿਆ ਹੋਵੇਗਾ ਹਰ ਇੱਕ ਦਰਖਤ ਦੇ ਉੱਪਰ ਚਿੜੀਆਂ ਚਹਿਕਦੀਆਂ ਅੱਜ ਕੱਲ੍ਹ ਰਾਤ ਨੂੰ। ਇਹ ਕਿੱਥੇ ਮਿਲਦੀਆਂ ਸੀ? ਇਹ ਕਾਂਗਰਸ ਔਰ ਅਕਾਲੀ ਦਲ ਦੀ ਸਰਕਾਰ, BJP ਦੀ ਸਰਕਾਰ ਦੇ ਦੌਰਾਨ ਰੱਜ ਕੇ ਪੋਲਿਊਸ਼ਨ ਕੀਤਾ ਇਹਨਾਂ ਨੇ, ਇਹਨਾਂ ਲੋਕਾਂ 'ਚ ਪੋਲਿਊਸ਼ਨ ਫੈਲਾਇਆ, ਇਹਨਾਂ ਜਨਤਾ ਨੂੰ ਡੈਮੇਜ ਕੀਤਾ। ਸਾਹ ਲੈਣਾ ਅੱਜ ਦੇਖੋ ਇਸ ਹਲਕੇ ਦੇ ਵਿੱਚ ਕਿੰਨੀ ਇੰਡਸਟਰੀ ਸੀਗੀ, ਕਿੰਨਾ ਪੋਲਿਊਸ਼ਨ ਸੀਗਾ। ਅੱਜ ਇੰਡਸਟਰੀ ਵਾਲੇ ਭਰਾਵਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੋਲਿਊਸ਼ਨ ਰਹਿਤ ਜਿਹੜੀਆਂ ਚੀਜ਼ਾਂ ਸੀ, ਜਿਹੜੇ ਇਕਵਿਪਮੈਂਟ ਲਗਾਏ ਆ, ਉਸ ਕਰਕੇ ਅੱਜ ਉਹਦੇ ਵਾਸਤੇ, ਉਹਦੇ ਕਰਕੇ ਵੀ ਡੇਰਾਬੱਸੀ ਹਲਕਾ ਜਿਹੜਾ ਪੋਲਿਊਸ਼ਨ ਤੋਂ ਫ੍ਰੀ ਹੈ। ਔਰ ਖਾਸ ਕਰ ਮੇਰੇ ਹਲਕੇ 'ਚ ਇੱਕ ਵੀ ਕੇਸ ਇਹੋ ਜਿਹਾ ਨਹੀਂ ਆਇਆ ਜਿਹਨੇ ਪਰਾਲੀ ਸਾੜੀ ਹੋਵੇ।
ਯਾਨੀ ਇੱਕ ਵੀ ਕੇਸ ਨਹੀਂ ਆਇਆ ਇੱਥੇ ਪੂਰੇ ਡੇਰਾਬੱਸੀ 'ਚ?
ਮੇਰੀ ਨਿਗਾਹ 'ਚ ਅੱਜ ਤੱਕ ਵੀ। ਦੇਖੋ, ਉਹ ਜਗ੍ਹਾ ਕਿਤੇ ਇੱਕਾ ਦੁੱਕਾ ਹੋ ਸਕਦੀ ਹੈ ਜਿਹੜੀ ਜਗ੍ਹਾ ਕੋਈ ਕਟਰ ਮਸ਼ੀਨਾਂ ਨਹੀਂ ਵੜਦੀਆਂ ਜਾਂ ਉੱਥੇ ਕਟਾਈ ਨਹੀਂ ਹੋ ਸਕਦੀ, ਉਹ ਜਗ੍ਹਾ ਵੀ ਉਹਨਾਂ ਨੇ ਅੱਗ ਲਾ ਕੇ ਸਾੜਿਆ ਨਹੀਂ। ਉਹ ਕੀ ਕੀਤਾ ਉਹਨਾਂ ਨੇ, ਆਪਣੇ ਬਣਾ ਕੇ ਪੈਕੇਟ ਤੇ, ਜਿਵੇਂ ਕਈ ਇੰਡਸਟਰੀ ਹੈ ਜਿੱਥੇ ਬਿਜਲੀ ਬਣਦੀ ਹੈ, ਉਹਨਾਂ ਨੂੰ ਸਮਾਨ ਭੇਜਿਆ ਗਿਆ ਔਰ ਕਿਤੇ ਰਹਿੰਦ ਖੂੰਹਦ 'ਚ ਕਿਸੇ ਜਗ੍ਹਾ ਹੋਇਆ ਹੋਊਗਾ, ਪਰ ਜਾਣਬੁੱਝ ਕੇ ਅੱਗ ਕਿਸੇ ਨੇ ਨਹੀਂ ਲਾਈ। ਆਮ ਤੌਰ ਤੇ ਤੁਸੀਂ ਦੇਖਦੇ ਹੋ ਅੱਜ ਤੋਂ 15-20 ਸਾਲ ਪਹਿਲਾਂ ਕੀ ਹੁੰਦਾ ਸੀ, ਸਾਰੀ ਪਰਾਲੀ ਖੇਤਾਂ 'ਚ ਫੂਕੀ ਜਾਂਦੀ ਸੀ, ਪੰਜਾਬ 'ਚ ਫੂਕੀ ਜਾਂਦੀ ਸੀ। ਅੱਜ ਪੰਜਾਬ ਦਾ ਕਿਸਾਨ ਹੈ, ਉਹਨੂੰ ਸਮਝ ਚੁੱਕਾ ਸਾਰੀਆਂ ਗੱਲਾਂ ਕਿ ਜਿਹੜਾ ਪੋਲਿਊਸ਼ਨ ਹੈ ਉਹ ਇਕੱਲਾ ਦਿੱਲੀ ਲਈ ਮਾੜਾ ਨਹੀਂ, ਸਾਡੇ ਲਈ ਆਪਣੇ ਲਈ ਮਾੜਾ ਹੈ, ਆਪਣੇ।
ਹਾਂ, ਆਪਣੇ ਲਈ ਮਾੜਾ। ਤੇ ਮਸ਼ੀਨਰੀਆਂ ਕਿਆ ਕੱਲੇ ਕੱਲੇ ਪਿੰਡ ਤੱਕ ਪਹੁੰਚਾਈਆਂ ਤੁਸੀਂ, ਪਹੁੰਚ ਕਰਾਤੀ ਮਸ਼ੀਨਰੀ ਦੀ? ਕਿਉਂਕਿ ਸਰਕਾਰ ਦਾਅਵਾ ਕਰਦੀ ਹੈ ਕਿ 1.5 ਲੱਖ ਤੋਂ ਵੱਧ ਮਸ਼ੀਨਰੀ ਜਿਹੜੀ ਹੈ ਅਸੀਂ ਕਿਸਾਨਾਂ ਕੋਲ ਪਹੁੰਚਾਈਆਂ ਨੇ, ਅਸੀਂ ਸੁਸਾਇਟੀਆਂ ਕੋਲ ਪਹੁੰਚਾਈਆਂ ਨੇ।
ਛੋਟੇ ਵੀਰੇ ਨੂੰ ਸ਼ਰਮ ਆਉਣੀ ਚਾਹੀਦੀ, ਇਹਨਾਂ ਨੇ ਕਦੀ ਮਸ਼ੀਨਰੀ ਦਿੱਤੀ ਸੀ ਪੰਜਾਬ ਨੂੰ ਜਿਹਦੇ ਕਰਕੇ ਪਰਾਲੀ ਤੋਂ ਸਾੜਨ ਤੋਂ ਬਚਿਆ ਜਾ ਸਕੇ? ਅੱਜ 80% ਤੋਂ ਅਬਵ ਲੋਕ ਪਰਾਲੀ ਦੀਆਂ ਜਿਹੜੇ ਗੱਠੜ ਬਣਾ ਕੇ ਇੰਡਸਟਰੀ ਨੂੰ, ਭਾਵੇਂ ਬਿਜਲੀ ਬਣਾਉਣ ਵਾਲਾ, ਭਾਵੇਂ ਕੋਈ ਹੋਰ ਪਲਾਂਟ ਹੈਗੇ, ਉਹਨਾਂ ਨੂੰ ਜਿਹੜੀ ਗੱਠੜ ਬਣਾ ਕੇ ਦਿੰਦੇ ਨੇ। ਅੱਜ 80 ਤੋਂ 85% ਤੱਕ ਇਹ ਜ਼ਰੂਰਤਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਇਹ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਗਈਆਂ।
ਸਾਰੀ ਚੀਜ਼ਾਂ ਬਿਲਕੁਲ। ਇੱਕ ਤਸਵੀਰ ਵੀ ਵਿਖਾ ਦੇਣਾ ਜਿਹੜੀ MLA ਸਾਹਿਬ ਵੀ ਦੱਸਦੇ ਨਜ਼ਰ ਆਏ ਸੀ ਕਿ ਅਸੀਂ ਪਰਿਆਵਰਣ ਪ੍ਰੇਮੀ ਆ ਤੇ ਬੂਟਾ ਵੀ ਜੇਕਰ ਸਾਡੇ ਬਾਰ ਦੇ ਵਿੱਚ ਲੱਗਿਆ ਹੋਏ ਤੇ ਉਸ ਨੂੰ ਪੱਟ ਕੇ ਪਰੇ ਨਹੀਂ ਸੁੱਟਦੇ, ਉਹਨੂੰ ਸਾੜਦੇ ਨਹੀਂ ਆ, ਬਲਕਿ ਦੂਜੀ ਜਗ੍ਹਾ ਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਪਰਿਆਵਰਣ ਦਾ ਸੰਤੁਲਨ ਜਿਹੜਾ ਉਹ ਬਰਕਰਾਰ ਰਹੇ। ਆ ਇਹਨਾਂ ਦੇ ਘਰ ਦੀ ਤਸਵੀਰ ਹੈ ਕਿ ਇੱਕ ਬੂਟਾ ਬਾਰ ਦੇ ਵਿਚਾਲੇ ਹੈ ਔਰ ਇਸ ਨੂੰ ਇੱਥੋਂ ਹਟਾ ਕੇ ਦੂਜੀ ਜਗ੍ਹਾ ਲਾਇਆ ਜਾਊਗਾ।
ਜੜ੍ਹਾਂ ਨਾ ਕੱਟਿਓ ਯਾਰ।
ਇਸ ਦੀ ਜੜ੍ਹਾਂ ਨਹੀਂ ਕੱਟੀਆਂ ਜਾ ਰਹੀਆਂ, ਬੂਟੇ ਨੂੰ ਕੱਟਿਆ ਨਹੀਂ ਜਾ ਰਿਹਾ। ਯਾਨੀ ਆਹ ਝਲਕ ਵਿਖਾ ਰਹੇ ਨੇ ਕਿ ਅਸੀਂ ਪਰਿਆਵਰਣ ਦਾ ਸੰਤੁਲਨ ਬਣਾਉਣ ਦੀ ਕਿੰਨੀ ਕੋਸ਼ਿਸ਼ ਕਰਦੇ ਹਾਂ। MLA ਸਾਹਿਬ, ਇਸੇ ਤਰ੍ਹਾਂ ਦੀ ਤਸਵੀਰ ਵੇਖਣ ਨੂੰ ਮਿਲਦੀ ਹੈ ਜਾਂ ਮੀਡੀਆ ਦੀ ਸੁਰਖੀਆਂ ਲਈ ਹਥਿਆਰ ਕਰਾਇਆ ਜਾਂਦਾ ਹੈ?
ਦੇਖੋ ਛੋਟੇ ਵੀਰ, ਮੈਂ ਇੱਕ ਨਾ ਕਿਸਾਨ ਦਾ ਪੁੱਤ ਹਾਂ, ਮੈਨੂੰ ਕਿਸਾਨ ਬਾਪ ਨੇ ਮਾਂ ਨੇ ਜਨਮ ਦਿੱਤਾ, ਕਿਉਂਕਿ ਅਸੀਂ ਗਰੀਬੀ ਦੇਖੀ ਹੈ ਛੋਟੇ ਵੀਰ। ਅਸੀਂ ਜਦੋਂ ਕਿਤੇ ਪਹਿਲਾਂ ਖੇਤੀ ਕਰਦੇ ਸੀਗੇ, ਜਦੋਂ ਮੈਂ ਖੁਦ 25 ਸਾਲ ਆਪ ਟਰੈਕਟਰ ਚਲਾਇਆ, ਖੇਤੀ ਕੀਤੀ ਹੈ, ਇਹ ਤੁਹਾਡੇ ਸਾਥੀ ਸਭ ਜਾਣਦੇ ਨੇ, ਮੇਰੇ ਹਲਕੇ ਦੇ ਲੋਕ ਨਹੀਂ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਉਹ ਕਿਸਾਨ ਪੁੱਤ ਹੈ, ਕਿਸਾਨ ਹਿਤੈਸ਼ੀ ਹੈ। ਲੇਕਿਨ ਇਹਨਾਂ ਨੂੰ ਕਹਿਣਾ ਰੱਬ ਦੇ ਵਾਸਤੇ ਨਾ ਜੜ੍ਹਾਂ ਪੱਟੋ, ਪੰਜਾਬ ਦਾ ਜ਼ਿਆਦਾ ਬਦਨਾਮ ਪੰਜਾਬ ਨੂੰ ਨਾ ਕਰੋ। ਪੰਜਾਬ ਦੇ ਅੰਦਰ ਦੇਖੋ ਤੁਹਾਡੇ ਸਾਹਮਣੇ ਅੱਜ ਤੁਸੀਂ ਤਾਂ ਵਾਤਾਵਰਨ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਪੰਜਾਬ ਸਰਕਾਰ ਨੇ ਹਰ ਚੀਜ਼ ਦਾ ਵਾਤਾਵਰਨ ਠੀਕ ਕੀਤਾ। ਭਾਵੇਂ ਤੁਹਾਡੇ ਸਾਹਮਣੇ ਪਿੱਛੇ ਇੱਕ ਨਸ਼ਿਆਂ ਦੀ ਲਹਿਰ ਚੱਲੀ, ਸਿੱਖਿਆ ਕ੍ਰਾਂਤੀ ਚੱਲੀ, ਕਿੰਨੇ ਨਵੇਂ ਕੰਮ ਮੇਰੀ ਸਰਕਾਰ ਨੇ ਕੀਤੇ। ਯਾਰ ਕਾਹਨੂੰ ਭੰਡੀ ਜਾਂਦੇ ਹੋ? ਆ ਤੁਹਾਡਾ ਹੁਣ ਦੌ ਦੂ ਪੰਜਾਬ 'ਚ ਨਹੀਂ ਲੱਗਣਾ।
ਕਾਰਨ ਕੀ ਮੰਨਦੇ ਹੋ? ਹਰ ਵੀ ਜਦੋਂ ਵੀ ਕੋਈ ਇਹੋ ਜਿਹਾ ਮਸਲਾ ਆਉਂਦਾ, ਸਿੱਧਾ ਪੰਜਾਬ ਦੇ ਉੱਪਰ ਐਲੀਗੇਸ਼ਨ ਲਾ ਦਿੱਤੇ ਜਾਂਦੇ ਨੇ ਕਿ ਪੰਜਾਬ ਇਸ ਲਈ ਜ਼ਿੰਮੇਵਾਰ ਹੈ, ਔਰ ਜਦੋਂ ਪੰਜਾਬ ਨੂੰ ਲੋੜ ਹੁੰਦੀ ਹੈ ਕਹਿੰਦੇ ਕੋਈ ਹੱਥ ਪੱਲਾ ਫੜਾਉਣ ਲਈ ਵੀ ਤਿਆਰ ਨਹੀਂ ਹੁੰਦਾ।
ਦੇਖੋ ਛੋਟੇ ਵੀਰ, ਮੈਨੂੰ ਬੜਾ ਦੁੱਖ ਹੈ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਯਾਰ, ਇੱਥੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਆ, ਪੰਜਾਬ ਨਾਲ ਕਿੱਡਾ ਕੋਝਾ ਮਜ਼ਾਕ ਕਰਕੇ ਗਏ ਆ। 1600 ਕਰੋੜ ਰੁਪਈਆ।
ਆਈ ਵਾਰ ਦੋ ਵਾਰ ਸਾਡੀ ਸਰਕਾਰ ਫਲੱਡਾਂ ਦੇ ਵਿੱਚ ਘਿਰੀ, ਹੜ੍ਹ ਆਏ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਡਿਊਟੀ ਬਣਦੀ ਸੀ ਕਿ punjab ਜਿਹੜਾ ਭਾਰਤ ਦੇਸ਼ ਦਾ ਅੰਗ ਹੈ, punjab ਦੇ ਲੋਕਾਂ ਨੇ ਆਪਣਾ ਪਾਣੀ ਖਤਮ ਕਰ ਲਿਆ, punjab ਦੇ ਲੋਕਾਂ ਨੇ ਪੀਣ ਵਾਲਾ ਪਾਣੀ ਖਤਮ ਕਰਕੇ ਭਾਰਤ ਦੇਸ਼ ਦਾ ਢਿੱਡ ਭਰਿਆ ਸੀ। ਲਾਹਨਤ ਹੈ ਇਹਨਾਂ ਲੋਕਾਂ ਤੇ ਜਿਹੜੇ ਕਿ ਅੱਜ punjab ਦੇ ਦੋਖੀ ਨੇ, ਹਰ ਚੀਜ਼ ਤੇ punjab ਨੂੰ ਅੱਗੇ ਆ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਮੈਂ ਤਾਂ ਅੱਜ ਇਹ ਜ਼ਰੂਰ ਅਪੀਲ ਕਰਾਂਗਾ punjab ਦੇ ਕਿਸਾਨ ਵੀਰਾਂ ਨੂੰ ਕਿ ਜਿਹੜੇ ਇਹ ਸਾਨੂੰ ਕਹਿੰਦੇ ਨੇ ਪੋਲਿਊਸ਼ਨ ਫੈਲਾਉਂਦੇ ਨੇ punjab ਦੇ ਕਿਸਾਨ, ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੀ ਹੈ ਇੱਕ। punjab ਦੇ ਕਿਸਾਨ ਨੇ ਸਾਬਤ ਕਰ ਦਿੱਤਾ, ਕਿਸੇ ਜਗ੍ਹਾ ਵੀ punjab ਦੀ ਪਰਾਲੀ ਨੂੰ ਹੁਣ ਤੱਕ ਅੱਗ ਨਹੀਂ ਅੱਜ ਦੀ ਤੇ
ਮਨਜਿੰਦਰ ਸਿਰਸਾ ਕਹਿੰਦੇ ਕਿ ਸਰਕਾਰ ਨੇ ਜਾਣ ਬੁੱਝ ਕੇ ਜਬਰਨ ਪਰਾਲੀ ਕਈ ਥਾਵਾਂ ਤੇ ਸੜਾਈ ਹੈ ਤਾਂ ਕਿ ਦਿੱਲੀ ਦਾ ਪੋਲਿਊਸ਼ਨ ਜਿਹੜਾ ਖਰਾਬ ਹੋ।
ਯਾਰ ਮੇਰੀ ਛੋਟੇ ਵੀਰ ਗੱਲ ਸੁਣ ਮਨੀਤ, ਕੀ ਫਾਇਦਾ? ਮੈਂ ਸਿਰਸਾ ਸਾਹਿਬ ਬਾਰੇ ਵੀ ਬੜੀ ਚੰਗੀ ਤਰ੍ਹਾਂ ਜਾਣਦਾ। ਐਕਚੁਅਲੀ ਮੇਰੀ ਡਿਊਟੀ ਉੱਥੇ ਰਜੌਰੀ ਗਾਰਡਨ ਹੀ ਲੱਗੀ ਸੀ ਜਿੱਥੇ ਸਿਰਸਾ ਸਾਹਿਬ ਨੇ ਇਲੈਕਸ਼ਨ ਲੜਿਆ। ਔਰ ਮੈਂ ਤਾਂ ਇਸ ਭਰਾ ਨੂੰ ਬੇਨਤੀ ਕਰਦਾ ਯਾਰ, ਸਿੱਖ ਭਰਾ ਹੋ ਕੇ, ਪੰਜਾਬੀ ਭਰਾ ਹੋ ਕੇ, ਤੁਸੀਂ ਯਾਰ punjab ਦੇ ਲੋਕਾਂ ਤੇ ਐਲੀਗੇਸ਼ਨ ਲਾਉਂਦੇ ਹੋ ਯਾਰ। ਕਦੀ punjab ਆ ਕੇ ਦੇਖਿਆ ਤੁਸੀਂ punjab ਦੇ ਹਾਲਾਤ ਕੀ ਹੈ? punjab ਤਾਂ ਸਵਰਗ ਬਣਿਆ ਪਿਆ, ਇਹ ਤਾਂ ਰੱਬ ਦੀ ਮਾਰ ਹੈ। ਜੇ ਤਾਂ ਕਿਤੇ ਫਲੱਡ ਆ ਗਿਆ, ਉਹ ਭਗਵੰਤ ਮਾਨ ਨੇ ਹੜ੍ਹ ਲਿਆਤਾ, ਜੇ ਕਿਤੇ ਕੋਈ ਮਾੜਾ ਮੋਟਾ ਕਿਸੇ ਦਾ ਨੁਕਸਾਨ ਹੋ ਗਿਆ, ਭਗਵੰਤ ਮਾਨ ਨੇ ਕਰਤਾ। ਤੁਸੀਂ ਯਾਰ ਉਹਦੇ ਪਿੱਛੇ ਕਿਉਂ ਪਏ ਹੋ? ਤੁਹਾਨੂੰ ਹਜਮ ਨਹੀਂ ਹੁੰਦਾ? ਉਸ ਕਿਸਾਨ ਦੇ ਪੁੱਤ ਨੇ ਤੁਹਾਡੀ ਨਾਨੀ ਚੇਤੇ ਕਰਾ ਕੇ ਸਾਰੇ ਬੀਜੇਪੀ ਵਾਲੇ ਲੋਕਾਂ ਨੂੰ ਰੱਖਤੀ, ਅੱਜ ਉਹਨੂੰ ਬਦਨਾਮ ਕਰਨ ਲੱਗੇ ਹੋ ਤੁਸੀਂ। punjab ਦੇ ਲੋਕ ਪਿੱਠ ਤੇ ਨੇ ਭਗਵੰਤ ਮਾਨ ਦੀ, punjab ਦੇ ਲੋਕ ਅਰਵਿੰਦ ਕੇਜਰੀਵਾਲ ਦੀ ਪਿੱਠ ਤੇ ਨੇ। ਅੱਜ ਅਰਵਿੰਦ ਕੇਜਰੀਵਾਲ ਦਾ ਜਿਹੜਾ ਦਿੱਤਾ ਹੋਇਆ ਸੁਨੇਹਾ ਸੀ, ਜਿਹੜਾ ਦੀਵਾ punjab ਦੇ ਅੰਦਰ ਭਗਵੰਤ ਮਾਨ ਦੇ ਰੂਪ 'ਚ ਅਰਵਿੰਦ ਕੇਜਰੀਵਾਲ ਨੇ ਬਾਲ ਕੇ ਭੇਜਿਆ, ਉਹਦੀ ਵਧੀਆ ਲੋ ਹੈ, ਉਹ punjab ਨੂੰ ਆਕਸੀਜਨ ਦਿੰਦਾ।
ਉਹ ਲੋ, ਚਲੋ ਇਸ ਤੋਂ ਹਟ ਕੇ ਕਹਿ ਦਿੰਦੇ ਹਾਂ, ਉਹ ਲੋ ਤਰਨ ਤਾਰਨ ਦੇ ਵਿੱਚ ਕਾਇਮ ਰਹੂਗੀ? ਜਿੱਤੋਗੇ ਬਾਈ ਇਲੈਕਸ਼ਨ ਤਰਨ ਤਾਰਨ ਦੀ?
ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ ਛੋਟੇ। punjab ਦੇ ਲੋਕ punjab ਹਿਤੈਸ਼ੀ ਹੈ। punjab ਨੇ ਬੀਜੇਪੀ, ਅਕਾਲੀ ਦਲ, ਇਹਨਾਂ ਦੇ ਕਾਲੇ ਜਿਹੜੇ ਕਰਤੂਤਾਂ ਕੀਤੀਆਂ ਨੇ punjab ਦੇ ਲੋਕਾਂ ਨੂੰ ਜਾਣ ਚੁੱਕੇ ਨੇ। punjab ਇੱਕ ਤਰਫਾ ਫੈਸਲਾ ਇਸ ਵਾਰ ਤਰਨ ਤਾਰਨ।
ਕਹਿੰਦੇ ਡੀਆਈਜੀ ਭੁੱਲਰ ਕਾਂਡ ਤੋਂ ਬਾਅਦ ਕਹਿੰਦੇ ਉਹ ਲੀਡ ਘਟਦੀ ਨਜ਼ਰ ਆਈ ਹੈ।
ਕਿਉਂਕਿ ਡੀਆਈਜੀ ਭੁੱਲਰ ਦਾ ਕੀ ਰੌਲਾ ਯਾਰ ਇਹਦੇ 'ਚ? ਉਹ ਤਾਂ ਦੇਖੋ, ਜੋ ਕਰੇਗਾ ਸੋ ਭਰੇਗਾ। ਉਹ ਕਬੀਰਾ ਤੇਰੀ ਝੌਂਪੜੀ, ਕਬੀਰਾ ਤੇਰੀ ਝੌਂਪੜੀ ਗਲ ਕਟੀਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਵੀ ਤੁਸੀਂ ਹੋਏ ਕਿਉਂ ਉਦਾਸ।
ਉਹਦੇ ਨਾਲ ਸਰਕਾਰ ਨਹੀਂ ਹੈ, ਉਹਦੇ ਨਾਲ ਸਰਕਾਰ ਨਹੀਂ, ਯਾਨੀ ਕਰਪਸ਼ਨ ਦੇ ਨਾਲ ਸਰਕਾਰ ਨਹੀਂ ਹੈ।
ਦੇਖੋ ਬਿਲਕੁਲ ਨਹੀਂ ਹੈ। ਦੇਖੋ ਮੇਰੇ ਟਾਈਮ ਦੇ ਵਿੱਚ ਇੱਥੇ ਮੇਰੇ ਹਲਕੇ 'ਚ ਡੀਐਸਪੀ ਭੁੱਲਰ ਸਾਹਿਬ ਰਹਿ ਕੇ ਗਏ ਆ। ਦੇਖੋ ਜੋ ਮੇਰੀ ਜਿਹੜੀ ਸਰਕਾਰ ਦੀ ਇੱਕ ਪਾਲਿਸੀ ਹੈ ਜ਼ੀਰੋ ਟੋਲਰੈਂਸ, ਕਿਤੇ ਵੀ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕਰੇਗੀ। ਮੇਰੀ ਸਰਕਾਰ ਦੇ ਵਿੱਚੋਂ ਜਿੰਨੇ ਕਰਪਸ਼ਨ ਕੀਤੀ ਹੈ, ਸਰਕਾਰ ਨੇ ਉਹਦੇ ਖਿਲਾਫ ਐਕਸ਼ਨ ਵੀ ਕੀਤਾ।
ਲੇਕਿਨ ਰੰਧਾਵਾ ਸਾਹਿਬ, ਸਰਕਾਰ ਦੀ ਅੱਖ ਦੇ ਨੀਚੋਂ ਐਡਾ ਵੱਡਾ ਸਕੈਮ ਚਲਾ ਰਹੇ ਸੀ, 7.5 ਕਰੋੜ ਰੁਪਇਆ ਘਰੋਂ ਬਰਾਮਦ, ਜਵੈਲਰੀ ਬਰਾਮਦ, ਹੋਰ ਪਤਾ ਨਹੀਂ ਕਿੰਨੀ ਕੁ ਪ੍ਰਾਪਰਟੀ ਬਰਾਮਦ, ਭਣਕ ਨਹੀਂ ਲੱਗੀ ਸਰਕਾਰ ਨੂੰ?
ਦੇਖੋ ਦੋ ਚੀਜ਼ਾਂ ਨੇ, ਕਈ ਵਾਰ ਛੋਟੇ ਵੀਰ ਅਸੀਂ ਬੜੇ ਵੱਡੇ ਡਿਸੀਜਨ ਲੈਂਦੇ ਹਾਂ, ਫੈਸਲੇ ਲੈ ਲੈਂਦੇ ਹਾਂ, ਲੇਕਿਨ ਉੱਥੋਂ ਤੱਕ ਕਈ ਵਾਰੀ ਨਹੀਂ ਕੁਝ ਚੀਜ਼ਾਂ ਪਹੁੰਚ ਸਕਦੀਆਂ। ਦੇਖੋ ਮੇਰੀ ਸਰਕਾਰ ਨੇ ਉਹ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਖੁਦ ਵੀ ਬਿਆਨ ਦਿੱਤਾ। ਔਰ ਦੂਜੀ ਗੱਲ ਹੈ ਜੋ ਕੋਈ ਕਰੇਗਾ ਸੋ ਭਰੇਗਾ।
ਯਾਨੀ ਹੁਣ ਨਜ਼ਰ ਹੋਏਗੀ ਅਫਸਰਾਂ ਦੇ ਉੱਪਰ ਵੀ, ਕਾਰਜਸ਼ੈਲੀ ਕੀ ਹੈ ਉਹਨਾਂ ਦੀ।
ਦੇਖੋ ਜੀ, ਮੇਰੀ ਸਰਕਾਰ ਨੇ ਇਕੱਲੇ ਅਫਸਰਸ਼ਾਹੀ ਤੇ ਨਜ਼ਰ ਨਹੀਂ ਕੀਤੀ, ਸਾਡੀ ਸਰਕਾਰ ਨੇ ਆਪਣੇ MLA ਤੇ ਵੀ ਨਜ਼ਰ ਕੀਤੀ ਹੈ, ਸਾਡੀ ਸਰਕਾਰ ਨੇ ਆਪਣੇ ਅਫਸਰਾਂ ਤੇ ਵੀ ਕੀਤੀ ਹੈ। ਭ੍ਰਿਸ਼ਟ ਜਿਹੜੇ ਕਰਪਟ ਲੋਕ ਸੀ ਉਹਨਾਂ ਦੇ ਖਿਲਾਫ ਕੋਈ ਵੀ ਸੌਫਟ ਕਾਰਨਰ ਮੇਰੀ ਸਰਕਾਰ ਨੇ ਨਹੀਂ ਰੱਖਿਆ।
ਬਿਲਕੁਲ, ਯਾਨੀ ਸੌਫਟ ਕੋਰਨਰ ਨਹੀਂ ਹੈ, ਲੇਕਿਨ ਦੂਜੇ ਪਾਸੇ ਜਿਹੜਾ ਪਰਾਲੀ ਦਾ ਮਸਲਾ, ਉਸ ਨੂੰ ਲੈ ਕੇ ਵੀ ਇਹਨਾਂ ਨੇ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਇਹਨਾਂ ਦੇ ਜਵਾਬ ਨੂੰ ਲੈ ਕੇ ਜਿਹੜੇ ਵਿਰੋਧੀ ਨੇ ਉਹ ਕਿਸ ਢੰਗ ਦੇ ਨਾਲ ਮੁੜ ਤੋਂ ਕੋਈ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera TV, Derabassi.